ਸੁਜਾਨਪੁਰ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਗੰਦਗੀ ਨੇ ਪੈਰ ਪਸਾਰ ਰੱਖੇ ਹੈ, ਜਿਸ ਕਾਰਨ ਲੋਕਾਂ ਦਾ ਘਰਾਂ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋ ਗਿਆ। ਦੱਸ ਦਈਏ ਕਿ ਸੁਜਾਨਪੁਰ ਦੀ ਨਗਰ ਕੌਂਸਲ ਕੋਲ ਵੀ ਇਹ ਲੋਕ ਕਈ ਵਾਰ ਆਪਣੀ ਸ਼ਿਕਾਇਤ ਕਰ ਚੁੱਕੇ ਹਨ, ਪਰ ਇਸ ਦਾ ਕੋਈ ਵੀ ਹੱਲ ਅਜੇ ਤੱਕ ਨਹੀਂ ਹੋਇਆ। ਸੁਜਾਨਪੁਰ ਵਿੱਚ ਹੁਣ ਤਾਂ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਹੈ ਕਿ ਸਾਰੇ ਸ਼ਹਿਰ ਦੀ ਗੰਦਗੀ ਵਾਲਾ ਪਾਣੀ ਹੁਣ ਲੋਕਾਂ ਦੇ ਘਰਾਂ ਦੇ ਬਾਹਰ ਖੜ੍ਹਾ ਹੋ ਗਿਆ। ਦੱਸਣਯੋਗ ਹੈ ਕਿ ਅੱਗੇ ਗਰਮੀ ਅਤੇ ਬਰਸਾਤ ਦਾ ਮੌਸਮ ਆ ਰਿਹਾ ਅਤੇ ਜੇਕਰ ਇਸੇ ਤਰ੍ਹਾਂ ਗੰਦਾ ਪਾਣੀ ਸੜਕਾਂ ਤੇ ਖੜ੍ਹਾ ਰਿਹਾ ਤਾਂ ਆਉਣ ਵਾਲੇ ਦਿਨਾਂ ਵਿੱਚ ਸੁਜਾਨਪੁਰ ਦੇ ਲੋਕ ਕੋਈ ਭਿਆਨਕ ਬਿਮਾਰੀ ਦੀ ਚਪੇਟ ਵਿੱਚ ਵੀ ਆ ਸਕਦੇ ਹਨ। ਲੋਕਾਂ ਵੱਲੋਂ ਨਗਰ ਕੌਂਸਲ ਦੇ ਖਿਲਾਫ ਰੋਸ ਜ਼ਾਹਿਰ ਕਰਦੇ ਹੋਏ ਇਸ ਦਾ ਹੱਲ ਕਰਨ ਲਈ ਗੁਹਾਰ ਲਗਾਈ ਹੈ। ਦੂਜੇ ਪਾਸੇ ਜਦੋਂ ਇਸ ਮਾਮਲੇ ਸੰਬੰਧੀ ਉਪ ਪ੍ਰਧਾਨ ਨਗਰ ਕੌਂਸਲ ਸੁਰਿੰਦਰ ਮਨਸਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਵੀ ਇਸ ਗੱਲ ਉੱਤੇ ਗਹਿਰਾ ਦੁੱਖ ਜਤਾਇਆ ਅਤੇ ਕਿਹਾ ਕਿ ਉਹਨਾਂ ਵੱਲੋਂ ਇਸ ਸੰਬੰਧੀ ਕਈ ਵਾਰ ਜ਼ੋਰ ਲਗਾਇਆ ਗਿਆ ਹੈ ਕਿ ਸਾਡਾ ਸ਼ਹਿਰ ਸਾਫ਼ ਸੁਥਰਾ ਬਣਿਆ ਰਹੇ। ਉਹਨਾਂ ਕਿਹਾ ਕਿ ਇਹ ਸਭ ਜਿਹੜੇ ਸਫਾਈ ਕਰਮੀ ਰੱਖੇ ਗਏ ਹਨ, ਉਹਨਾਂ ਦੇ ਕਾਰਨ ਹੋ ਰਿਹਾ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਕਿੰਨੀ ਕੁ ਦੇਰ ਹੋ ਗਈ ਇਸ ਸਮੱਸਿਆ ਨੂੰ?
ਇਹ ਚਾਰ ਪੰਜ ਸਾਲ ਹੋ ਗਏ ਨੇ ਜੀ। ਮੈਂ ਕਹਿ ਕਹਿ ਕੇ ਮਰ ਗਿਆ ਨਗਰ ਕੌਂਸਲ ਵਾਲੇ ਨੂੰ, ਕੋਈ ਨਹੀਂ ਸੁਣਦਾ ਜੀ। ਅਸੀਂ ਆਪੇ ਅ, ਕਹੀ ਫੜ ਕੇ ਤੇ ਆਪੇ ਵਿੱਚੋਂ ਡੱਕੇ ਕੱਢੋ, ਇਹ ਕਰੋ। ਅਸੀਂ ਤਾਂ ਸਫਾਈ ਕਰਮਚਾਰੀ ਚਾਹੀਦੇ, ਸਾਨੂੰ ਰੱਖ ਲਓ ਫਿਰ। ਹੋਰ ਕੀ ਗੱਲ ਹੋ ਸਕਦੀ ਹੈ? ਹੱਲ ਹੀ ਕੋਈ ਨਹੀਂ।
ਕਿਉਂ ਨਹੀਂ ਸੁਣਦੇ ਤੁਹਾਡੀ ਗੱਲ ਉਹ?
ਮੰਨਦਾ ਹੀ ਕੋਈ ਨਹੀਂ ਸੁਣੇ ਕੋ। ਜੇ ਇੱਕ ਨੂੰ ਕਹੋ ਤਾਂ ਉਹ ਕਹਿੰਦਾ ਮੇਰੀ ਡਿਊਟੀ ਨਹੀਂ ਹੈ, ਦੂਜੇ ਨੂੰ ਕਹੋ ਮੈਂ ਕਹਿੰਦਾ ਮੇਰੀ ਡਿਊਟੀ ਨਹੀਂ ਹੈ। ਹੁਣ ਸਾਨੂੰ ਕੀ ਪਤਾ ਕਿਹਦੀ ਡਿਊਟੀ ਹੈ ਕਿਹਦੀ ਨਹੀਂ।
ਲਾਗੇ ਦੇਖਣ ਨੂੰ ਮਿਲਦਾ ਐਮਸੀ ਦਾ ਕਾਰਿਆਲੇ ਵੀ ਹੈ।
ਉਹ ਬਥੇਰਾ ਵਿਚਾਰਾ ਰੜਾਉਂਦਾ, ਉਹਦੀ ਵੀ ਨਹੀਂ ਕੋਈ ਸੁਣਦਾ ਤੇ ਉਹ ਪ- ਪੱਲਿਓਂ ਪੈਸੇ ਦੇ ਕੇ ਤੇ ਅਸੀਂ ਭੈਣ ਚੋਂ ਨਾਲਾ ਕਢਾਇਆ ਕੁੜੀ ਜਾਣਾ ਅ, ਆਪਣੇ ਛੇ ਸੱਤ ਸੌ ਰੁਪਈਆ ਦੇ ਕੇ।
ਐਮ
ਸਾਡਾ ਤਾਂ ਨੁਕਸਾਨ ਪੰਦਰਾਂ ਵੀਹ ਹਜ਼ਾਰ ਰੁਪਏ ਦਾ, ਜਾ ਕੇ ਦੇਖ ਲਓ ਬੇਸ਼ੱਕ ਉਹ ਨੁਕਸਾਨ ਹੋ ਗਿਆ।
ਇੱਕ ਐਮਸੀ ਦੀ ਨਹੀਂ ਸੁਣਿਆ ਕਰਦਾ ਤੇ ਆਮ ਨਾਗਰਿਕ ਦਾ ਕੀ ਹਾਲਾਤ ਹੋਣਗੇ?
ਤੁਹਾਡੇ ਸਾਹਮਣੇ ਹੀ ਹੈ ਸਭ ਕੁਝ। ਤੇ ਸੁਣ ਜਦੋਂ ਐਮਸੀ ਦੀ ਨਹੀਂ ਕੋਈ ਸੁਣਦਾ, ਵਾਈਸ ਪ੍ਰੈਜ਼ੀਡੈਂਟ ਦੀ ਨਹੀਂ ਸੁਣਦਾ, ਜਿਹੜਾ ਪ੍ਰੈਜ਼ੀਡੈਂਟ ਆ ਉਹ ਆਪਣੇ ਘਰ ਬੈਠੇ ਦਾ ਚੁੱਪ ਕਰਕੇ ਆਰਾਮ ਨਾਲ। ਉਹ ਆਂਦਾ ਹੋ ਜਾਏਗਾ ਜੀ, ਹੱਲ ਹੋ ਜਾਏਗਾ, ਕੋਈ ਹੱਲ ਹੁੱਲ ਨਹੀਂ।
ਕੀ ਲੱਗਦਾ ਕਾਗਜ਼ ਨੇ ਹੱਲ ਕੀਤਾ ਜਾਂਦਾ?
ਸਿਰਫ ਕਾਗਜ਼ਾਂ 'ਚ ਹੀ ਆ ਕਾਰਵਾਈ, ਪ੍ਰੈਕਟੀਕਲੀ ਕੋਈ ਨਹੀਂ ਹੈ।
ਦੇਖਣ ਨੂੰ ਮਿਲਦਾ ਤੁਹਾਡੇ ਕਾਰਿਆਲੇ ਦੇ ਬਾਹਰ ਕਾਫੀ ਜ਼ਿਆਦਾ ਗੰਦਗੀ ਦੇ ਬੁਰੇ ਹਾਲਾਤ ਹੈ, ਲੰਬੇ ਸਮੇਂ ਤੋਂ ਚੱਲਦੇ ਪਏ ਆ। ਲੋਕਾਂ ਦਾ ਵੀ ਕਹਿਣਾ, ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੇ ਤੇ ਨਮਸਕਾਰ ਆ ਸਾਰਿਆਂ ਨੂੰ, ਅਹ ਸਾਰੇ ਸੁਜਾਨਪੁਰ ਵਾਸੀਆਂ ਨੂੰ। ਸੁਜਾਨਪੁਰ ਦੇ ਵਿੱਚ ਜਿਹੜੀ ਸਫਾਈ ਵਿਵਸਥਾ ਦਾ ਬਹੁਤ ਬੁਰਾ ਹਾਲ ਹੈ। ਸਾਡੇ ਨਗਰ ਕੌਂਸਲ ਦੇ ਜਿੰਨੇ ਵੀ ਐਮਸੀ ਹੈ, ਪੂਰੇ ਯਤਨ ਕਰ ਰਹੇ ਨੇ ਸੁਜਾਨਪੁਰ ਦੀ ਕਮੇਟੀ 'ਚ ਸੁਧਾਰ ਹੋਏ, ਪਰ ਕੁਝ ਮੁਲਾਜ਼ਮ ਐਸੇ ਨੇ ਜਿਹੜੇ ਕੰਮ ਕਰਕੇ ਰਾਜੀ ਨਹੀਂ ਹੈਗੇ। ਪਿਛਲੇ ਦਿਨਾਂ ਮਾਨਨੀय ਏਡੀਸੀ ਸਾਹਿਬ ਨੂੰ ਮੈਂ ਮੌਕੇ ਤੇ ਸੱਦਿਆ ਸੀਗਾ ਔਰ ਇਹ ਸਾਰੇ ਹਾਲਾਤ ਦੱਸੇ ਸੀਗੇ। ਅੱਜ ਦੀ ਡੇਟ ਦੇ ਵਿੱਚ ਉਸ ਗੱਲ ਨੂੰ ਸੱਦੇ ਦੇ ਛੇ ਮਹੀਨੇ ਹੋ ਚਲੇ ਨੇ, ਅੱਜ ਵੀ ਜਿਹੜੇ ਹਾਲਾਤ ਆ ਉਸੇ ਤਰ੍ਹਾਂ ਹੀ ਖੜੇ ਆ, ਪਾਣੀ ਉਸੇ ਤਰ੍ਹਾਂ ਹੀ ਚੱਲ ਰਿਹਾ। ਅੱਜ ਮੇਰੇ ਜਿਹੜੇ ਖੂਹ ਦਾ ਪਾਣੀ ਹੈ, ਜਿਹੜਾ ਪਾਣੀ ਮੇਰੇ ਦਫ਼ਤਰ ਦੇ ਵਿੱਚ ਯੂਜ਼ ਕੀਤਾ ਜਾਂਦਾ, ਬੈਂਕ ਨੂੰ ਵੀ ਯੂਜ਼ ਕੀਤਾ ਜਾਂਦਾ, ਉਹ ਸਾਰਾ ਤੀਸਰੀ ਵਾਰੀ ਜਿਹੜਾ ਛੇ ਮਹੀਨੇ ਦੇ ਵਿੱਚ ਖਰਾਬ ਹੋਇਆ। ਮੈਂ ਨਗਰ ਕੌਂਸਲ ਦੇ ਈਓ ਸਾਹਿਬ ਨੂੰ ਨੋਟਿਸ ਭੇਜਤਾ ਕੋਰਟ ਦੇ ਰਾਹੀਂ ਵੀ ਮੈਂ ਦੋ ਵਾਰੀ ਖੂਹ ਪਹਿਲੇ ਸਾਫ਼ ਕਰਵਾਇਆ, ਤੀਸਰੀ ਵਾਰੀ ਫਿਰ ਕਰਵਾਉਣਾ। ਪੱਚੀ ਹਜ਼ਾਰ ਰੁਪਏ ਦਾ ਖਰਚਾ ਜਿਹੜਾ ਆਉਂਦਾ, ਮੈਂ ਉਹ ਨੋਟਿਸ ਜਿਹੜਾ ਹੈ ਨਗਰ ਕੌਂਸਲ ਸੁਜਾਨਪੁਰ ਦੇ ਈਓ ਨੂੰ ਭੇਜਤਾ, ਜਿਹੜਾ ਉਹਨਾਂ ਨੂੰ ਇੱਕ ਅੱਧੇ ਦਿਨ ਚ ਮਿਲ ਜਾਏਗਾ।
ਸੋ ਦੇਖਣ ਨੂੰ ਮਿਲਦਾ ਟੈਂਪੂ ਸਟੈਂਡ ਤੇ ਪਹਿਲੇ ਵੀ ਕਾਫੀ ਜਾਮ ਲੱਗਿਆ ਗਿਆ ਸੀ, ਉਹਦੇ ਬਾਅਦ ਵੀ ਸਭ ਵੱਲੋਂ ਕਿਹਾ ਗਿਆ ਕਿ ਪੁਲੀਆਂ ਚਲਾਈਆਂ ਜਾਣਗੀਆਂ, ਨਾਲਾ ਸਾਫ਼ ਕਰਵਾਇਆ ਗਿਆ। ਲੱਗਦਾ ਕੋਈ ਇੱਦਾਂ ਕਰਵਾਇਆ ਗਿਆ?
ਦੇਖੋ, ਇਹ ਇਕੱਲਾ ਇੱਕ ਅਧਿਕਾਰੀ, ਚਾਹੇ ਉਹ ਮੈਂ ਆ ਚਾਹੇ ਕੋਈ ਵੀ ਹੈ, ਕੰਮ ਨਹੀਂ ਕਰ ਸਕਦਾ। ਕਮੇਟੀ ਦੇ ਵਿੱਚ ਕੋਆਪਰੇਸ਼ਨ ਨਾਲ ਸਾਰੇ ਕੰਮ ਹੋਣੇ ਨੇ। ਇਹ ਕੁਝ ਜਿਹੜੇ ਸਾਡੇ ਮੁਲਾਜ਼ਮ ਨੇ, ਈਓ ਸਾਹਿਬ ਨੂੰ ਪਤਾ ਹੈ, ਉਹ ਆਪਣੇ ਕੰਮ ਨੂੰ ਕੰਮ ਔਰ ਜ਼ਿੰਮੇਵਾਰੀ ਨੂੰ ਜ਼ਿੰਮੇਵਾਰੀ ਨਹੀਂ ਸਮਝ ਰਹੇ, ਜਿਹਦੇ ਚ ਉਹ ਅਬ ਜੇਬਾਂ 'ਚ ਹੱਥ ਪਾ ਕੇ ਸਵੇਰੇ ਆਉਂਦੇ ਨੇ ਔਰ ਆਪਣੀ ਜਿਹੜੀ ਤਨਖਾਹ ਮਿਲਦੀ ਹੈ ਸਰਕਾਰ ਵੱਲੋਂ ਲੈਂਦੀ ਹੈ, ਇਹਨਾਂ ਨੂੰ ਉਹਦੇ ਉੱਪਰ ਕੋਈ ਚੈੱਕ ਕਰਨ ਵਾਲਾ ਹੀ ਨਹੀਂ ਹੈਗਾ। ਏਡੀਸੀ ਦਫ਼ਤਰ ਵੱਲੋਂ ਸਖਤੀ ਕੀਤੀ ਗਈ ਥੋੜੀ ਦੇਰ ਤੇ ਕੰਮ ਦਾ ਸੁਧਾਰ ਰਿਹਾ, ਫਿਰ ਉਹੀ ਢਿੱਲਾ ਰਵੱਈਆ ਦੇ ਦਿੱਤਾ ਗਿਆ, ਜਿਹਦੇ ਕਰਕੇ ਅੱਜ ਇਹ ਜਿਹੜਾ ਮੈਂ ਤੁਹਾਨੂੰ ਵੀਡੀਓ ਜਿਹੜੀ ਦਿੱਤੀ ਹੈ, ਇਹ ਹਾਲਾਤ ਜਿਹੜੇ ਅੱਜ ਉਹ ਮੇਰੀ ਵਾਰਡ 'ਚ ਬਣੇ ਹੋਏ ਨੇ।
ਏਡੀਸੀ ਸਾਹਿਬ ਵੱਲੋਂ ਮੁਆਇਨਾ ਕੀਤਾ ਗਿਆ, ਉਹਨਾਂ ਕਿਹਾ ਵੀ ਸੀ ਕਿ ਕੋਈ ਵੀ ਕੰਮ ਨਹੀਂ ਕਰਦਾ ਉੱਤੇ ਤੁਰੰਤ ਕਾਰਵਾਈ ਕੀਤੀ ਹੈਗੀ। ਲੱਗਦਾ ਕੋਈ ਕਾਰਵਾਈ ਹੋਈ ਹੈ?
ਦੇਖੋ ਜੀ, ਕੋਈ ਕਾਰਵਾਈ ਨਹੀਂ ਹੋਈ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਅਗਰ ਮੇਰੀ ਵਾਰਡ ਦੇ ਵਿੱਚ ਸੁਧਾਰ ਅਗਰ ਨਹੀਂ ਹੋਇਆ, ਮੈਂ ਪੰਜ ਸੱਤ ਦਿਨ ਦੇ ਵਿੱਚ ਨਿਕਾਇ ਮੰਤਰੀ ਪੰਜਾਬ ਔਰ ਜ- ਜਿਹੜੇ ਸਾਡੇ ਸੀਐਮ ਨੇ ਸ਼੍ਰੀ ਭਗਵੰਤ ਮਾਨ ਜੀ, ਉਹਨਾਂ ਦਾ ਪੁਤਲਾ ਜਿਹੜਾ ਟੈਂਪੂ ਅੱਡੇ ਦੇ ਵਿੱਚ ਆਪਣੀ ਪੂਰੇ ਵਾਰਡ ਵਾਸੀਆਂ ਨੂੰ ਲੈ ਕੇ ਫੂਕਾਂਗਾ। ਮੇਰੇ ਨਾਲ ਇੱਕ ਵਾਰਡ ਪੈਂਦੀ ਹੈ ਜੰਮੂ ਕਲਿਆਣੀ, ਉਹਦੇ ਵਿੱਚ ਲੋਕਾਂ ਦੇ ਘਰ ਲੁੜੇ ਚੱਲ ਰਹੇ ਨੇ। ਕਿਆ ਉਹ ਸਾਡੇ ਸ਼ਹਿਰ ਦੇ ਵੋਟਰ ਨਹੀਂ ਹੈਗੇ? ਉਹਨਾਂ ਨੇ ਕਿਆ ਆਪਣਾ ਨੁਮਾਇੰਦਾ ਨਹੀਂ ਚੁਣਿਆ? ਜੇ ਉਹਨਾਂ ਦੇ ਲੋਕਾਂ ਦੇ ਗਰੀਬਾਂ ਦੇ ਹਾਲਾਤ ਨੇ, ਮੈਂ ਮੌਕੇ ਤੇ ਤੁਹਾਨੂੰ ਕਹਾਂਗਾ ਕਿ ਤੁਸੀਂ ਜ਼ਰੂਰ ਇੱਕ ਵਾਰੀ ਉੱਥੇ ਚੱਕਰ ਮਾਰੋ, ਦੇਖੋ ਵੀ ਕੀ ਹਾਲਾਤ ਨੇ ਲੋਕਾਂ ਦੇ।
ਸਰ, ਤੁਹਾਨੂੰ ਵਾਈਸ ਪ੍ਰਧਾਨ ਲਗਾਇਆ ਗਿਆ ਸੀ, ਸ਼ਹਿਰ ਦੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਹੈ, ਲੇਕਿਨ ਇੱਦਾਂ ਦੇ ਹਾਲਾਤ ਰਹਿਣਗੇ ਸ਼ਹਿਰ ਦੇ ਵਿੱਚ, ਅੱਗੇ ਗਰਮੀਆਂ ਆਉਣ ਵਾਲੀ, ਲੱਗਦਾ ਨਹੀਂ ਬਿਮਾਰੀਆਂ ਦਾ ਕੋਈ ਸਾਹਮਣਾ ਕਰਨਾ ਪਏਗਾ?
ਦੇਖੋ, ਵਾਈਸ ਪ੍ਰਧਾਨ ਦਾ ਜਿਹੜਾ ਟੈਨਿਓਰ ਸੀਗਾ ਉਹ ਇੱਕ ਸਾਲ ਦਾ ਸੀਗਾ, ਜਿਹੜਾ ਮੇਰਾ ਪਿਛਲੇ ਤਿੰਨ ਸਾਲ ਤੋਂ ਪੂਰਾ ਹੋ ਚੁੱਕਿਆ।
ਮੈਂ ਤੁਹਾਡੇ ਮਾਧਿਅਮ ਰਾਹੀਂ ਪਹਿਲੇ ਵੀ ਦੱਸਿਆ ਸੀਗਾ ਕਿ ਨਗਰ ਕੌਂਸਲ ਦੇ ਵਿੱਚ ਜਿਹੜੀ ਇਹ ਸਫਾਈ ਵਿਵਸਥਾ ਦੀ ਜ਼ਿੰਮੇਵਾਰੀ ਹੈ, ਈਓ ਸਾਹਿਬ ਦੀ ਬਣਦੀ ਹੈ। ਇਹ ਨਗਰ ਕੌਂਸਲ ਦੇ ਈਓ ਨੇ ਦੇਖਣਾ ਵੀ ਕਿਹੜਾ ਕੰਮ ਸਫਾਈ ਕਰਮਚਾਰੀ ਕਰ ਰਿਹਾ ਜਾਂ ਨਹੀਂ ਕਰ ਰਿਹਾ, ਉਹ ਆਪਣੀ ਡਿਊਟੀ ਜਿਹੜੀ ਕਰ ਰਹੇ ਹੈ ਜਾਂ ਨਹੀਂ ਕਰ ਰਹੇ, ਇਹ ਉਹਨਾਂ ਦਾ ਦੇਖਣਾ ਫਰਜ਼ ਬਣਦਾ। ਉਹਦੇ ਉੱਪਰ ਏਡੀਸੀ ਸਾਹਿਬ ਬੈਠੇ ਨੇ। ਏਡੀਸੀ ਸਾਹਿਬ ਨੂੰ ਦੱਸਣ ਤੋਂ ਬਾਅਦ ਵੀ ਇਹੀ ਹਾਲ ਹੈ ਤੇ ਅਸੀਂ ਕਿਹਨੂੰ ਆਪਣੀ ਫਰਿਆਦ ਦੱਸਾਂਗੇ ਕਿ ਐਮਸੀ ਬਣਨ ਤੋਂ ਬਾਅਦ?
ਸਰ, ਪੰਦਰਾਂ ਵਾਟਾ, ਸੌ ਤੋਂ ਡੇਢ ਸੌ ਮੁਲਾਜ਼ਮ ਹੈ ਤੇ ਸਫਾਈ ਵਿਵਸਥਾ ਫੇਰ ਨਹੀਂ ਚੱਲਦੀ ਵੀ।
ਦੇਖੋ, ਸੌ ਡੇਢ ਸੌ ਮੁਲਾਜ਼ਮ ਦਾ ਮੈਨੂੰ ਪਤਾ ਨਹੀਂ ਜੀ, ਲੇਕਿਨ ਸਫਾਈ ਵਿਵਸਥਾ ਦਾ ਮੇਰੀ ਵਾਰਡ ਦੇ ਵਿੱਚ ਬਹੁਤ ਬੁਰਾ ਹਾਲ ਹੈ।